ਪੜਤੇ ਪਜਾਮੇ ਪਾਏ ਹੋਏ ਨੇ ਤਾਂ ਹੀ ਤਾਂ ਹਰਪ੍ਰੀਤ ਸਿੰਘ ਘਾੜੇ ਵਾਲੇ ਕਰੋਸ਼ੀਆ ਚ ਛਾਏ ਹੋਏ ਨੇ ਇਹ 22 ਸਾਲ ਦਾ ਮੁੰਡਾ ਅੱਜ ਕਰੋਸ਼ੀਆ ਦਾ ਵੀਜ਼ਾ ਸਾਡੇ ਕੋਲੋਂ ਲੈਣ ਆਇਆ ਬੜੀ ਖੁਸ਼ੀ ਹੁੰਦੀ ਆ ਅੱਜ ਮੈਨੂੰ ਲੱਗਦਾ 2003 ਬੋਰਨ 4 ਬੋਰਨ ਇਹ 2002 ਬੋਰਨ ਕਾਫੀ ਬੱਚੇ ਆਪਣੇ ਕੋਲੋਂ ਵੀਜ਼ਾ ਲੈ ਕੇ ਜਾ ਰਿਹਾ ਜਿੰਨੀ ਖੁਸ਼ੀ ਉਹਨਾਂ ਨੂੰ ਹੁੰਦੀ ਆ ਓਨੀ ਮੈਨੂੰ ਹੁੰਦੀ ਆ ਬਿਕੋਜ਼ ਇਹਨਾਂ ਦਾ ਜਿਹੜਾ ਸਟਰਗਲ ਦਾ ਟਾਈਮ ਆ ਜਿਹੜਾ ਉਹ ਬਹੁਤ ਛੋਟੀ ਉਮਰ ਦੇ ਵਿੱਚ ਕਹਿੰਦੇ ਜਿਹੜੇ ਨੀਹਾਂ ਵੱਢ ਜਨਾਂ ਉੱਪਰ ਮੰਜ਼ਲਾ ਜਿੰਨੀਆਂ ਮਰਜ਼ੀ ਵੱਡੀਆਂ ਖੜੀਆਂ ਕਰ ਸਕਦੇ ਆ ਜਦੋਂ ਤੁਹਾਡੀ ਛੋਟੀ ਉਮਰ ਦੇ ਵਿੱਚ ਤੁਸੀਂ ਸੋਚ ਲਓ ਕਿ ਮੈਂ ਆਹ ਕੰਮ ਕਰਨਾ ਤਾਂ ਤੁਹਾਨੂੰ ਨਾ ਆਸਾਨੀ ਹੁੰਦੀ ਹੈ ਇੱਕ ਲਾਈਨ ਚੂਜ਼ ਕਰਕੇ ਉੱਤੇ ਸਟਰਗਲ ਕਰਨ ਦੇ ਵਿੱਚ ਸਟਰਗਲ ਹਰ ਲਾਈਨ 'ਚ ਹੈ ਬਿਨਾ ਸਟਰਗਲ ਤੋਂ ਕੁਝ ਨਹੀਂ ਮਿਲਦਾ ਬਟ ਜਦੋਂ ਤੁਹਾਡੇ ਕੋਲੇ ਉਮਰ ਹੁੰਦੀ ਹੈ ਤੁਹਾਡੇ ਕੋਲ ਤਜਰਬਾ ਕਰਨ ਦਾ ਮੌਕਾ ਹੁੰਦਾ ਤੁਸੀਂ ਐਕਸਪੀਰੀਅੰਸ ਲੈ ਸਕਦੇ ਹੋ ਉਦੋਂ ਤੁਹਾਨੂੰ ਜਿਆਦਾ ਟਾਈਮ ਉੱਥੇ ਸਪੈਂਡ ਕਰਕੇ ਕੱਲ ਨੂੰ ਇਹ ਜੌਬ ਕਰਕੇ ਆਪਣੇ ਬਿਜ਼ਨਸ ਵੀ ਖੜੇ ਕਰ ਸਕਦੇ ਆ ਅੱਜ ਜਦੋਂ ਇਹ ਛੋਟੀ ਉਮਰ ਛੋਟੀ ਨੀਂ ਦੇ ਵਿੱਚ ਜਦੋਂ ਬੱਚਾ ਸਾਡੇ ਕੋਲ ਵੀਜ਼ਾ ਲੈਣ ਆਇਆ ਉਹਦੀ ਖੁਸ਼ੀ ਦਾ ਟਿਕਾਣਾ ਉਹਦਾ ਤੇ ਸਾਡਾ ਬਹੁਤ ਦੁੱਗਣਾ ਤਿੱਗਣਾ ਹੁੰਦਾ ਤੁਸੀਂ ਸਮਝ ਸਕਦੇ ਹੋ ਜਿਨ੍ਹਾਂ ਦੇ ਮਾਪਿਆਂ ਦੇ ਬੱਚੇ ਹਜੇ ਇਹਦੀ ਉਮਰ ਅਰਗੇ ਆ ਬਹੁਤ-ਬਹੁਤ ਮੁਬਾਰਕਾਹ ਰਪੇ ਤੁਹਾਨੂੰ ਥੈਂਕ ਯੂ ਫਾਰ ਕੋਹਾੜੇ ਤੋਂ ਬੱਚਾ ਸਾਡੇ ਕੋਲ ਆਇਆ ਵੀਜ਼ਾ ਲਿਆ ਅੱਜ ਉਹਦਾ ਐਕਸਪੀਰੀਅੰਸ ਉਹਦੇ ਮੂੰਹੋਂ ਸੁਣਦੇ ਆ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਬਈ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਈ ਅੱਜ ਪਹਿਲਾਂ ਤਾਂ ਇਹ ਦੱਸੋ ਵੀਜ਼ਾ ਲੈ ਕੇ ਕਿੱਦਾਂ ਦਾ ਲੱਗਿਆ ਬਹੁਤ ਵਧੀਆ ਈ ਬਹੁਤ ਬਹੁਤ ਚਾਹ ਬੜਾ ਚਾਹ ਬੜੀ ਉਹਦੀ ਖੁਸ਼ੀ ਉਹਦੇ ਮੂੰਹ ਤੇ ਦਿਖਦੀ ਹੈ ਅੱਛਾ ਕੀ ਸੋਚ ਕੇ ਅਪਲਾਈ ਕੀਤਾ ਸੀ ਟਰਸਟ ਤੇ ਅਪਲਾਈ ਕੀਤਾ ਸੀ ਆਪਾਂ ਵੀਡੀਓ ਵੀਡੀਓ ਰਿਵਿਊ ਦੇਖ ਕੇ ਅਕਮੋਡੇਸ਼ਨ ਵਗੈਰਾ ਦੇਖ ਕੇ ਕਿਉਂਕਿ ਤੁਸੀਂ ਰਿਵਿਊ ਪਾਨੇ ਹੁੰਦੇ ਨੇ ਤੁਹਾਨੂੰ ਦੱਸਿਆ ਕਿਨੇ ਸੀ ਰਿਕਮੈਂਡ ਕਿਨੇ ਕੀਤਾ ਸੀ ਰਿਕਮੈਂਡ ਤਾਂ ਸਿਸਟਮ ਨੇ ਕੀਤਾ ਸੀ ਜੀ ਅਨਦਰ ਸਿਸਟਰ ਆਪਣਾ ਵੀਜ਼ਾ ਅਪਲਾਈ ਕਰ ਰਹੇ ਸੀ ਕਿਸੇ ਕਾਰਨ ਕਰਕੇ ਮੈਡੀਕਲ ਪ੍ਰੋਬਲਮ ਕਰਕੇ ਉਹ ਨਹੀਂ ਵੀਜ਼ਾ ਅਪਲਾਈ ਕਰ ਸਕੇ ਪਰ ਉਹਨਾਂ ਨੇ ਸਰਚ ਕਰਦੇ ਕਰਦੇ ਪ੍ਰੀਸ ਸੇਖ ਨੂੰ ਸਰਚ ਕਰ ਲਿਆ ਤੇ ਜਿਹੜੀਆਂ ਤੁਸੀਂ ਵੀਡੀਓ ਸਾਡੀਆਂ ਸ਼ੇਅਰ ਕਰਦੇ ਹੋ ਉਹ ਰეკਮੈਂਡੇਸ਼ਨ ਜੀ ਜਾਂਦੀਆਂ ਨੇ ਉਹਨਾਂ ਤੱਕ ਪਹੁੰਚਦੀਆਂ ਨੇ ਜਿਨ੍ਹਾਂ ਨੂੰ ਵਾਕੇ ਹੀ ਲੋੜ ਹੈ ਜਿਹੜੇ ਇੱਧਰ ਉੱਧਰ ਧੱਕੇ ਖਾਣ ਤੋਂ ਬਚ ਜਾਂਦੇ ਆ ਤੁਹਾਡੀ ਬਦੌਲਤ ਬਚ ਜਾਂਦੇ ਆ ਉਹਦੇ ਵਿੱਚੋਂ ਅੱਜ ਹਰਪ੍ਰੀਤ ਵੀ ਤੁਹਾਡੀ ਬਦੌਲਤ ਸਾਡੇ ਕੋਲ ਵੀਜ਼ਾ ਲੈਣ ਆਇਆ ਹਰਪ੍ਰੀਤ ਉਸ ਭੈਣ ਦਾ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਜਿਨੇ ਤੈਨੂੰ ਸਾਡੇ ਕੋਲੇ ਪਹੁੰਚਾਇਆ ਉਸ ਪ੍ਰਮਾਤਮਾ ਦਾ ਧੰਨਵਾਦ ਜਿਨੇ ਸਾਰਾ ਵੀਜ਼ਾ ਤੈਨੂੰ ਦਵਾਇਆ ਤੇਰੇ ਮੁਕੱਦਰਾਂ ਦਾ ਸਾਡੀ ਮਿਹਨਤ ਦਾ ਹੁਣ ਬਾਕੀ ਜਿਹੜੀ 7 ਸੀ ਦੀ ਸਰਵਿਸ ਆ ਉਹ ਤੈਨੂੰ ਕਿੱਦਾਂ ਲੱਗੀ ਜਿਹੜਾ ਤੁਸੀਂ ਰਿਵਿਊ ਦੇਖੇ ਅੱਜ ਉਹਨੂੰ ਪ੍ਰਤੱਖ ਰੂਪ 'ਚ ਦੇਖਿਆ ਕਹਿੰਦੇ ਪ੍ਰਤੱਖ ਨੂੰ ਪ੍ਰਮਾਨ ਦੀ ਲੋੜ ਨਹੀਂ ਹੁੰਦੀ ਕਿਉਂ ਹਾਂਜੀ ਤੇ ਫਿਰ ਇਹ ਅੱਜ ਪ੍ਰਮਾਣ ਵੀ ਸਾਹਮਣੇ ਬੈਠੇ ਆ ਤੇ ਪ੍ਰਤੱਖ ਬੈਠੇ ਨੇ ਦੱਸੋ ਅਸੀਂ ਤਾਂ ਕਹਿੰਨੇ ਆ ਅਸੀਂ ਸਰਵਿਸ ਦਿੰਨੇ ਆ ਪਰ ਜਿਨ੍ਹਾਂ ਨੂੰ ਮਿਲਦੀ ਆ ਉਹਨਾਂ ਨੂੰ ਜ਼ਰੂਰ ਪੁੱਛਣਾ ਚਾਹੀਦਾ ਸਰਵਿਸ ਤਾਂ ਹੀ ਬਹੁਤ ਵਧੀਆ ਲੱਗੀ ਹਰ ਜਗ੍ਹਾ ਤੇ ਤੁਸੀਂ ਨਾਲ-ਨਾਲ ਰਹੇ ਇਹ ਦੱਸੋ ਨੰਬਰ ਕਿੰਨੇ ਦੋਗੇ ਨੰਬਰ ਤਾਂ ਹੀ 10 ਆਫ 10 ਥੈਂਕ ਯੂ ਥੈਂਕ ਯੂ ਨਹੀਂ ਇਹ ਜ਼ਰੂਰੀ ਆ ਕਿਉਂਕਿ ਕੋਈ ਵੀ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਦਾ ਟਾਈਮ ਆ ਹਰ ਇੱਕ ਬੰਦਾ ਆਪਣੀ ਰੇਟਿੰਗ ਜ਼ਰੂਰ ਲੈਂਦਾ ਨਹੀਂ ਨਹੀਂ ਸਹੀ ਰੇਟਿੰਗ ਆਪਾਂ ਜ਼ਰੂਰ ਲਿਆ ਕਰਨੀਆਂ ਹੁਣੇ ਨਵੀਂ ਚੀਜ਼ ਸਾਨੂੰ ਸਮਝ ਆ ਗਈ ਵੀ ਹਾਂ ਤੁਹਾਨੂੰ ਕਿੰਨੇ ਨੰਬਰ ਦੇਵੋਗੇ ਸਾਨੂੰ ਦੱਸੋ ਸਹੀ ਟਾਈਮ ਆਫ 10 ਇਹ ਬਹੁਤ ਵਧੀਆ ਰਿਹਾ ਬਸ ਕਿੰਦਾ ਦਾ ਐਕਸਪੀਰੀਅੰਸ ਹਰ ਥਾਂ ਤੇ ਕਦੇ ਤੁਹਾਨੂੰ ਬਾਰ ਬਾਰ ਫੋਨ ਕਰਨ ਦੀ ਲੋੜ ਪਈ ਹੋਵੇ ਪ੍ਰੋਫੈਸਰ ਦੇ ਵਿੱਚ ਨਹੀਂ ਨਹੀਂ ਫੋਨ ਕਰਨ ਦੀ ਤਾਂ ਕੋਈ ਲੋੜ ਨਹੀਂ ਬਈ ਟਰਸਟ ਸੀਗਾ ਜੀ ਤੇ ਜਦੋਂ ਫੋਨ ਕਰਦੇ ਸੀ ਨੇ ਫੋਨ ਜਦੀ ਚੱਕਦੇ ਸੀ ਇਹ ਕੋਈ ਵੀ ਲੋੜ ਨਹੀਂ ਜਦ ਮਰਜ਼ੀ ਕਰੂ ਜਦੋਂ ਤੁਸੀਂ ਸਾਡੇ ਕੋਲ ਕੇਸ ਅਪਲਾਈ ਕਰਨਾ ਹੁੰਦਾ ਸ਼ਾਇਦ ਸਾਡੇ ਤੋਂ ਫੋਨ ਨਾ ਚੱਕੇ ਜਾਣ ਪਰ ਜਿਹੜੇ ਬੱਚੇ ਸਾਡੇ ਕੋਲ ਅਪਲਾਈ ਕਰ ਜਾਂਦੇ ਨੰਬਰ ਸੇਵ ਹੁੰਦੇ ਆ ਜੇ ਫੋਨ ਨਹੀਂ ਚੱਕਿਆ ਗਿਆ ਤਾਂ ਬੈਕ ਕਾਲ ਜ਼ਰੂਰ ਆਉਂਦੀ ਹੈ ਸਾਡੇ ਵੱਲੋਂ ਵੈਸੇ ਅਸੀਂ ਨਾਲ ਦੀ ਨਾਲ ਚੱਕਣ ਦੀ ਕੋਸ਼ਿਸ਼ ਕਰਦੇ ਆ ਮੈਂ ਬਿਜ਼ੀ ਹੋਵਾਂ ਮੇਰੀ ਟੀਮ ਬੈਠੀ ਆ ਉਹ ਅਟੈਂਡ ਕਰਦੀ ਆ ਮੈਂ ਦਿੱਲੀ ਵੀ ਹੁੰਨਾ ਫਾਈਲ ਸਬਮਿਸ਼ਨ ਕਰਾਉਣ ਦੇ ਪਿੱਛੋਂ ਜਿਹੜੇ ਬੱਚੇ ਹੁੰਦੇ ਆ ਉਹਨਾਂ ਨਾਲ ਵੀਡੀਓ ਕਾਲ ਤੇ ਗੱਲ ਹੋ ਜਾਂਦੀ ਆ ਸੈਟੀਸਫਾਈ ਹੋ ਰਿਹਾ ਬੜੀ ਖੁਸ਼ੀ ਹੁੰਦੀ ਆ ਜਿਹੜੇ ਬੱਚੇ ਆਫਿਸ ਦੇ ਵਿੱਚ ਆ ਕੇ ਵੀਡੀਓ ਕਾਲ ਦੇ ਨਾਲ ਸੈਟੀਸਫਾਈ ਹੋ ਰਿਹਾ ਉਹਨਾਂ ਦਾ ਵੀ ਧੰਨਵਾਦ ਆ ਜਿਹੜੇ ਨਵੇਂ ਕੇਸ ਅਪਲਾਈ ਹੋ ਰਿਹਾ ਟਰਸਟ ਕਰਕੇ ਹੋ ਰਿਹਾ 7 ਸੀ ਨੂੰ ਇੱਕ ਵਧੀਆ ਬੁਲੰਦੀਆਂ ਤੇ ਪਹੁੰਚਾ ਰਹੇ ਹੋ ਤੁਹਾਡਾ ਬਹੁਤ ਅਸ਼ੀਰਵਾਦ ਤੁਹਾਡਾ ਪਿਆਰ ਮਿਲ ਰਿਹਾ ਐਦਾਂ ਦੇ ਬੱਚੇ ਜਦੋਂ ਵੀਜ਼ਾ ਲੈ ਕੇ ਜਾਂਦੇ ਸਾਨੂੰ ਬੜੀ ਖੁਸ਼ੀ ਹੈ ਇਸੇ ਗੱਲ ਕਰਕੇ ਆ ਕਿ ਸਾਡੀਆਂ ਜਿਹੜੀਆਂ ਮਿਹਨਤਾਂ ਨੇ ਨਾ ਉਹ ਰੰਗ ਲਿਆ ਰਹੀਆਂ ਨੇ ਬਾਕੀ ਤੁਸੀਂ ਬੀਐਫਐਸ ਦੇ ਵਿੱਚ ਸੀਗੇ ਨਾਲ ਕਿੱਦਾਂ ਲੱਗਿਆ ਤੁਹਾਨੂੰ ਮਹਿਸੂਸ ਕਿੱਦਾਂ ਹੋਇਆ ਵੀ ਨਾਲ ਕੌਣ ਹੈ ਏਜੰਟ ਆ ਕਿ ਭਰਾ ਵਾ ਨਹੀਂ ਭਰਾ ਭਰਾ ਲੱਗਿਆ ਠੀਕ ਬਾਤ ਹਾਰ ਗਿਆ ਨਹੀਂ ਕਿੱਦਾਂ ਫਿਰ ਹਰ ਇੱਕ ਚੀਜ਼ ਨੂੰ ਕਿੱਦਾਂ ਦੇਖਿਆ ਤੁਸੀਂ ਉੱਥੇ ਨਹੀਂ ਹਰ ਇੱਕ ਚੀਜ਼ ਨੂੰ ਬਹੁਤ ਵਧੀਆ ਸੀਗੀ ਕੋਈ ਪਾਸਪੋਰਟ ਇਹਨਾਂ ਨੇ ਸਾਡੇ ਕੋਲ ਕਾਫੀ ਟਾਈਮ ਬਾਅਦ ਲਿਆ ਪਰ ਪੇਮੈਂਟ ਮੈਨੂੰ ਪਹਿਲਾਂ ਦੇ ਕੇ ਸੀ ਇਹ ਸਾਡਾ ਯਕੀਨ ਬਣਾਇਆ ਹੋਇਆ ਜਿਹੜੇ ਸਾਡੇ ਕੋਲੇ ਅਪਲਾਈ ਕਰਦੇ ਆ ਉਹ ਫਿਰ ਸਾਡੇ ਤੇ ਯਕੀਨ ਕਰਦੇ ਆ ਤੇ ਸਰੈਂਡਰ ਕਰਦੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਸ਼ੰਕਾ ਹੁੰਦੀ ਆ ਉਹ ਜਰੂਰ ਸਾਡੇ ਆਫਿਸ ਨਾ ਆਇਆ ਕਰੋ ਜਰੂਰ ਨਾ ਆਇਆ ਕਰੋ ਬਿਕੋਜ਼ ਕਈ ਸ਼ੱਕ ਤੇ ਸ਼ੰਕਾ ਦਾ ਕੋਈ ਇਲਾਜ ਨਹੀਂ ਜਿੰਨੇ ਸ਼ੱਕ ਸ਼ੰਕਾ ਹੈਗੇ ਅਪਲਾਈ ਕਰਨ ਤੋਂ ਪਹਿਲਾਂ ਕੱਢ ਦਿਓ ਜਦੋਂ ਫਿਰ ਅਪਲਾਈ ਕਰਤਾ ਫਿਰ ਫੱਟੇ ਚੱਕ ਦਿਓ ਇਹ ਚੱਕ ਦੇਗੀ ਠੀਕ ਹੈ ਫਿਰ ਅੱਜ ਜਿਹੜੀਆਂ ਤੁਸੀਂ ਰਿਵਿਊ ਦੇਖੇ ਆ ਹਾਂਜੀ ਅੱਜ ਕਿਦਾਂ ਮਹਿਸੂਸ ਹੋ ਰਿਹਾ ਕਿ ਵੀ ਯਾਰ ਅੱਜ ਮੈਂ ਵੀ ਬੇਟਾ ਰਿਵਿਊ ਦੇ ਲਿਆ ਇਹ ਤਾਂ ਹੈ ਇਹ ਹੋ ਗਿਆ ਬੈਠ ਕੇ ਪਤਾ ਲੱਗਦਾ ਇਹ ਜਗ੍ਹਾ ਦੇ ਆ ਵੀਡੀਓ ਦੇਖ ਕੇ ਹੁੰਦਾ ਇੱਕ ਤਾਂ ਇੱਕ ਤਾਂ ਬੈਠ ਕੇ ਆ ਹਾਏ ਖੁਸ਼ੀ ਹੈ ਪੂਰੀ ਵਾਗ ਵਾਗ ਪੂਰੀ ਕਿਵੇਂ ਬਾਕੀਆਂ ਨੂੰ ਕਿਵੇਂ ਕਹੇਗਾ ਵੀ ਹਾਂਜੀ ਕਿਦਾਂ ਦਾ ਐਕਸਪੀਰੀਅੰਸ ਹੈ ਤੁਸੀਂ ਕਦੋਂ ਆਓ ਕਿਵੇਂ ਆਓ ਕੀ ਸਿਸਟਮ ਬਾਕੀਆਂ ਨੂੰ ਤੇਹੀ ਕਹਾਂਗੇ ਬਹੁਤ ਵਧੀਆ ਐਕਸਪੀਰੀਅੰਸ ਰਹਿਣ ਕਰਨ ਵਾਲੀ ਆਪਣਾ ਸਾਰ ਘੱਟ ਭਰਾ ਜਿਆਦਾ ਹੀ ਵੇ ਆ پورا ਵਧੀਆ ਐਕਸਪੀਰੀਅੰਸ ੜਾ ਜਰੂਰ ਇੱਕ ਵਾਰੀ ਵਿਜ਼ਿਟ ਕਰੋ ਜਿਹਨੇ ਵੀ ਅਪਲਾਈ ਕਰਨਾ ਹੋਵੇ ਹੂੰ ਬਸ ਬਸ ਇੰਨਾ ਗਿਆ ਹੋਰ 276 ਆਊਗਾ ਉਹ ਵੀਜ਼ਾ ਜਰੂਰ ਪਾਊਗਾ ਠੀਕ ਐ ਤੇ ਘਰਦਿਆਂ ਨੂੰ ਕਿੰਨੀ ਖੁਸ਼ੀ ਆ ਘਰਦਿਆਂ ਨੂੰ ਤੇ ਹੀ ਬਹੁਤ ਖੁਸ਼ੀ ਦੇਖੋ ਉਹਨਾਂ ਦੇ ਬੱਚਾ ਜਦੋਂ ਇੱਕ ਅੱਜ ਦੇ ਟਾਈਮ ਦੇ ਵਿੱਚ ਨਾ ਸਭ ਤੋਂ ਮਾੜੀ ਗੱਲ ਕੀ ਆ ਸੋਸਾਇਟੀ ਦੇ ਵਿੱਚ ਨਸ਼ਾ ਬਹੁਤ ਹੈ ਨਸ਼ਾ ਪ੍ਰਧਾਨ ਹੋਇਆ ਪਿਆ ਬੱਚੇ ਗਲਤ ਸੁਸਾਇਟੀ ਦੇ ਵਿੱਚ ਜਾਂਦੇ ਆ ਮਾਪਿਆਂ ਨੂੰ ਡਰ ਹੁੰਦਾ ਕਿ ਇੱਥੇ ਆ ਕੇ ਕੋਈ ਵਿਗੜ ਨਾ ਜਾਵੇ ਠੀਕ ਹੈ ਮੈਂ ਦੋਸਤਾਂ ਵਾਂਗੂ ਹੀ ਸਮਝਾਉਣਾ ਬੱਚਿਆਂ ਨੂੰ ਹੀ ਸਮਝਾਉਣਾ ਭਰਾਵਾਂ ਨੂੰ ਹੀ ਸਮਝਾਉਣਾ ਮਾੜੀ ਸੁਸਾਇਟੀ ਤੋਂ ਬਚਿਆ ਕਰੋ ਕੋਈ ਤੁਹਾਡੇ ਮੂੰਹ 'ਚ ਨਹੀਂ ਪਾਉਣ ਲੱਗਾ ਪਰ ਬਚਿਆ ਕਰੋ ਆਪਣੀ ਜ਼ਿੰਦਗੀ ਦੇ ਬਾਰੇ ਸੋਚੋ ਇਹ ਨਹੀਂ ਦਾ ਮੌਕਾ ਇਹੇ ਉਮਰ ਨੁਖਰਾਮ ਨਾ ਕਰੋ ਏਜੰਟਾਂ ਦੇ ਕੋਲੇ ਧੱਕੇ ਨਾ ਚੜੋ ਇਧਰ ਉਧਰ ਪੈਸੇ ਨਾ ਖਰਾਬ ਕਰੋ ਆਪਣਾ ਸਮਾਂ ਆਪਣਾ ਪੈਸਾ ਸਹੀ ਜਗ੍ਹਾ ਤੇ ਲਾਓ ਆਪਣੀ ਏਜ ਨੂੰ ਧਿਆਨ ਚ ਰੱਖ ਕੇ ਪਹਿਲਾਂ ਹੀ ਕੇਸ ਅਪਲਾਈ ਕਰ ਲਓ ਤਾਂ ਕਿ ਕੱਲ ਨੂੰ ਤੁਹਾਨੂੰ ਇਹ ਫਿਕਰ ਨਾ ਹੋਵੇ ਯਾਰ ਹੁਣ ਤਾਂ ਮੈਂ 27 28 ਸਾਲ ਦਾ 30 ਸਾਲ ਦਾ ਹੋ ਗਿਆ ਹੁਣ ਮੈਂ ਵਿਆਹ ਕਰਾਵਾਂਗਾ ਜਾਂ ਸਟਰਗਲ ਕਰਾਂ ਬਾਅਦ ਚ ਜਿਹੜੇ 32 35 ਸਾਲ ਦੇ ਵੀ ਅਪਲਾਈ ਕਰਦੇ ਆ ਉਹ ਨਾਲ ਉਹਨਾਂ ਦੇ ਬੱਚੇ ਵੀ ਹੁੰਦੇ ਆ ਉਹਨਾਂ ਨੂੰ ਇਹ ਟੈਨਸ਼ਨ ਹੁੰਦੀ ਆ ਮੈਂ ਜਾ ਕੇ ਕਦੋਂ ਸੈਟ ਹੋਵਾਂ ਤੇ ਉਹਨਾਂ ਨੂੰ ਬੁਲਾਵਾਂ ਇਹ ਏਜ ਬਹੁਤ ਸੋਹਣੀ ਆ ਇਸ ਏਜ ਨੂੰ ਸੰਭਾਲੋ ਇਸ ਟਾਈਮ ਵੈਸਟਰਨ ਕੰਟਰੀਆਂ ਦੇ ਵਿੱਚ ਕੁਛ ਨਹੀਂ ਪਿਆ ਯੂਰਪ ਦੇ ਵਿੱਚ ਜਾ ਕੇ ਆਪਣਾ ਫਿਊਚਰ ਬਣਾ ਲਓ ਕਿਉਂ ਸਹੀ ਯੂਰਪ ਦੇ ਬਾਰੇ ਪਤਾ ਸਾਰਾ ਕੁਝ ਕੰਮ ਪੂਰਾ ਵਧੀਆ ਹੁਣ ਖਿੱਚ ਕੇ ਕਰਨਾ ਮੈਂ ਆਪਣਾ ਕੰਮ ਕਰਾਤਾ ਹੁਣ ਕੰਮ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ ਏਅਰਪੋਰਟ ਪਿਕਅਪ ਮੇਰੇ ਵੱਲੋਂ ਮਿਲ ਜੇਗੀ ਇਹ ਕਮੋਡਿਸ਼ਨ ਮੇਰੇ ਵੱਲੋਂ ਮਿਲ ਜੇ ਮੈਂ ਆਨ ਕੈਮਰਾ ਕਹਿ ਰਹੇ ਹਾਂ ਟੀਆਰਸੀ ਮੈਂ ਅਪਲਾਈ ਕਰਵਾ ਦਾਂਗਾ ਠੀਕ ਹੈ ਪਰ ਕੰਮ ਤੁਹਾਡੇ ਵੱਲੋਂ ਜੇ ਤੁਹਾਨੂੰ ਜਿਹੜੇ ਕੰਮ ਚ ਪਾਇਆ ਸਾਰੀਆਂ ਫੈਸਿਲਿਟੀਆਂ ਮੇਰੇ ਵੱਲੋਂ ਕੰਮ ਦੀ ਜ਼ਿੰਮੇਵਾਰੀ ਤੁਹਾਡੇ ਵੱਲੋਂ ਆ ਜਿਹੜਾ ਬੰਦਾ ਜਿਹੜਾ ਬੱਚਾ ਕੰਮ ਕਰਨਾ ਚਾਹੁੰਦਾ ਜਿਹੜਾ ਕੈਂਡੀਡੇਟ ਕੰਮ ਕਰਨਾ ਚਾਹੁੰਦਾ ਉਹ ਮੋਸਟ ਵੈਲਕਮ ਆ ਜਿਹੜਾ ਕੋਈ ਕੰਮ ਨਹੀਂ ਕਰਨਾ ਚਾਹੁੰਦਾ ਉਹਨੂੰ ਦੂਰ ਦੂਰ ਸਤਿ ਸ਼੍ਰੀ ਅਕਾਲ ਆ ਜਹਾ ਤੁਸੀਂ ਸ਼ੈਨੇਗਾਂ ਚ ਕਿਸੇ ਵੀ ਕੰਟਰੀ ਚ ਜਾਂਦੇ ਹੋ ਜਾਣਾ ਚਾਹੁੰਦੇ ਹੋ ਇੱਕ ਵਾਰੀ ਆ ਕੇ ਸਾਨੂੰ ਜਰੂਰ ਦੱਸ ਦਿਓ ਅਸੀਂ ਉਦਾਂ ਦਾ ਹੱਲ ਕਰ ਦਾਂਗੇ ਡਾਕਟਰ ਉਹੀ ਹੁੰਦਾ ਜਿਹੜਾ ਤੁਹਾਡੀ ਨਵਜ ਦੇਖੇ ਜਿਹੜੀ ਤੁਹਾਡੀ ਪ੍ਰੋਬਲਮ ਨੂੰ ਦੇਖੇ ਅਸੀਂ ਇਸ ਚੀਜ਼ ਦੇ ਵਿੱਚ ਐਕਸਪਰਟ ਆ ਤੁਹਾਡੀ ਹਰ ਇੱਕ ਪ੍ਰੋਬਲਮ ਦਾ ਹੱਲ ਸੈਵਨ ਸੀ ਚ ਹੋਊਗਾ ਬਸ ਤੁਸੀਂ ਮੇਜਾ ਸਰੈਂਡਰ ਕਰਕੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਵਿਸ਼ਵਾਸ ਕਰਕੇ ਕੇਸ ਅਪਲਾਈ ਕਰਨਾ ਤੁਸੀਂ ਵੀ ਹਰਪ੍ਰੀਤ ਵਾਂਗੂ ਵੀਜ਼ਾ ਪਾਓਗੇ ਤੇ ਕਰੋਸ਼ੀਆ ਚ ਛਾ ਜਾਓਗੇ ਧੰਨਵਾਦ ਕਹਦਾ ਧੰਨਵਾਦ ਕਿਉਂਕਿ ਉਹਨਾਂ ਕਰਕੇ ਤੁਸੀਂ ਅਜੇ ਇੱਥੇ ਹੋ ਇਹ ਤਾਂ ਹੈਗੀ ਠੀਕ ਹੈ ਨਾ ਧੰਨਵਾਦ ਦੋਸਤੋ ਬਹੁਤ ਬਹੁਤ ਪਿਆਰ ਦੇ ਰਹੇ ਹੋ ਸਸ਼ੇ ਅਕਾਲ